ਗੁਰਮੁਖੋ, ਇਹ ਉਸ ਭਾਈ ਫੇਰੂ ਦੀ ਗੱਦੀ ਹੈ, ਜਿਸ ਪਵਿੱਤਰ ਗੱਦੀ ਦੀ ਸੇਵਾ ਸਤਿਕਾਰਯੋਗ ਮਹੰਤ ਸਾਹਿਬ ਨਿਭਾ ਰਹੇ ਨੇ।
ਕਿਆ ਹੁਣ ਤੁਸੀਂ ਉਸੀ ਅਕਾਲ ਤਖਤ ਦੀ ਫਸੀਲ ਦੇ ਮੂਹਰੇ ਖੜੇ ਹੋ ਕੇ ਇਸ ਚੀਜ਼ ਨੂੰ ਮੰਨੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਹੈ, ਤੁਸੀਂ ਗਲਤ ਇਤਿਹਾਸ ਜਿਹੜਾ ਹੈ ਉਹ ਸੁਣਾ ਕੇ ਗਏ?
ਇਸ ਗੱਦੀ ਦਾ ਸੰਬੰਧ ਕੀਰਤਪੁਰ ਸਾਹਿਬ ਨਾਲ ਹੈ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਤਾਂ ਦਰਸ਼ਕੋ, ਅੱਜ ਤੁਹਾਡੇ ਸਾਹਮਣੇ ਇੱਕ ਐਸਾ ਸੰਜੀਦਾ ਮਸਲਾ ਲੈ ਕੇ ਹਾਜ਼ਰ ਹੋਇਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦੋ ਦਿਨ ਪਹਿਲਾਂ ਦੋ ਦਿਨ ਪਹਿਲਾਂ ਅਕਾਲ ਤਖਤ ਦੀ ਫਸੀਲ ਤੋਂ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਜੰਮੂ ਦੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਉੱਥੋਂ ਦੀ ਇੱਕ ਲੋਕਲ ਕਮੇਟੀ ਦੇ ਮੈਂਬਰਾਂ ਨੂੰ ਤਲਬ ਕੀਤਾ ਸੀ। ਉਹ ਵੀਡੀਓ ਵੀ ਚੱਲੀ ਸੀ, ਬਹੁਤ ਸਾਰੇ ਲੋਕਾਂ ਨੇ ਉਹਦੇ ਉੱਤੇ ਟਿੱਪਣੀਆਂ ਵੀ ਕੀਤੀਆਂ ਨੇ। ਜਿਵੇਂ ਕਿ ਨਾਲ ਦੇ ਨਾਲ ਤੁਹਾਨੂੰ ਸਕਰੀਨ ਤੇ ਮੈਂ ਸ਼ੋਅ ਵੀ ਕਰਦਾ ਜਾਵਾਂਗਾ। ਮਸਲਾ ਹੈ ਗਿਆਨੀ ਰਘਵੀਰ ਸਿੰਘ ਜੀ ਦੇ ਉੱਤੇ ਉੱਠੇ ਸਵਾਲਾਂ ਦਾ। ਤੁਹਾਨੂੰ ਫਿਰ ਤੋਂ ਇੱਕ ਵਾਰੀ ਦੱਸ ਦਈਏ, ਅਕਾਲ ਤਖਤ ਮਹਾਨ ਸੀ, ਅਕਾਲ ਤਖਤ ਮਹਾਨ ਹੈ ਅਤੇ ਅਕਾਲ ਤਖਤ ਹਮੇਸ਼ਾ ਰਹਿੰਦੀ ਕਾਇਨਾਤ ਤੱਕ ਮਹਾਨ ਰਹੇਗਾ। ਮੇਰੇ ਕੋਲ ਕੁਝ ਦੋ ਕਿਤਾਬਾਂ ਨੇ, ਇਹਨਾਂ ਦੋਵਾਂ ਕਿਤਾਬਾਂ ਦੀ ਵੀ ਗੱਲਬਾਤ ਕਰਾਂਗੇ। ਮੈਂ ਨਾਲ ਦੇ ਨਾਲ ਦੱਸਦਾ ਵੀ ਜਾਵਾਂਗਾ। ਇਹ ਦੋ ਕਿਤਾਬਾਂ ਜਿਨ੍ਹਾਂ ਦੇ ਵਿੱਚੋਂ ਇੱਕ ਕਿਤਾਬ ਕਰੀਬ ਉੱਨੀ ਸੌ ਤਿਹੱਤਰ ਦੀ ਛਪੀ ਹੋਈ ਹੈ, ਇਹਨਾਂ ਦੇ ਹਵਾਲੇ ਦੇ ਕੇ ਤੁਹਾਡੇ ਨਾਲ ਕੁਝ ਗੱਲਬਾਤ ਕਰਾਂਗਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਜੋ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ, ਬਹੁਤ ਸਾਰੇ ਪੰਜਾਬ ਦੇ ਵੀ ਅਤੇ ਜੰਮੂ ਦੇ ਵੀ ਲੋਕੀ ਜਿਹੜੇ ਨੇ ਉਹ ਆ ਕੇ ਤੇ ਆਪਣੀਆਂ ਆਪਣੀਆਂ ਟਿੱਪਣੀਆਂ ਦੇ ਰਹੇ ਨੇ, ਆਪਣੀਆਂ ਆਪਣੀਆਂ ਵੀਡੀਓਜ਼ ਚੜਾ ਰਹੇ ਨੇ, ਬਹੁਤ ਕੁਝ ਲਿਖਿਆ ਜਾ ਰਿਹਾ ਹੈ। ਤਾਂ ਸੋਚਿਆ ਕਿ ਇਸ ਸਾਰੇ ਮਸਲੇ ਨੂੰ ਕਿਸ ਤਰ੍ਹਾਂ ਦੇਖਿਆ ਜਾਏ। ਗੱਲ ਸ਼ੁਰੂ ਹੋਈ ਸੀ ਅਕਾਲ ਤਖਤ ਦੀ ਫਸੀਲ ਤੇ ਜੰਮੂ ਕਸ਼ਮੀਰ ਦੇ ਬੰਦਿਆਂ ਦੇ ਤਲਬ ਹੋਣ ਤੋਂ, ਲੇਕਿਨ ਗੱਲ ਜਾ ਕੇ ਮੁੱਕੀ ਮੇਰੀ ਇਹਨਾਂ ਕਿਤਾਬਾਂ ਦੇ ਉੱਤੇ, ਕਿਉਂਕਿ ਉਹਨਾਂ ਦੀ ਕੋਈ ਗਲਤੀ ਸੀਗੀ ਜਾਂ ਨਹੀਂ ਸੀਗੀ ਇਹ ਤਾਂ ਬਾਅਦ ਵਿੱਚ ਪਤਾ ਲੱਗਣਾ ਸੀ, ਲੇਕਿਨ ਉਹਨਾਂ ਦਾ ਪੱਖ ਜਾਣਨਾ ਜ਼ਰੂਰੀ ਸੀ, ਐਸਾ ਕਹਿਣਾ ਹੈ ਸੋਸ਼ਲ ਮੀਡੀਆ ਦੀਆਂ ਪੋਸਟਾਂ ਦਾ। ਕਿਉਂਕਿ ਅਕਾਲ ਤਖਤ ਦੀ ਫਸੀਲ ਦੇ ਉੱਤੇ ਗਿਆਨੀ ਰਘਬੀਰ ਸਿੰਘ ਜੀ ਨੇ ਸਾਹਮਣੇ ਖੜੇ ਫਸੀਲ ਦੇ ਸਾਹਮਣੇ ਖੜੇ ਜੋ ਜੰਮੂ ਦੇ ਕਮੇਟੀਆਂ ਦੇ ਮੈਂਬਰ ਸਨ, ਉਹਨਾਂ ਤੇ ਕੋਈ ਗੰਭੀਰ ਆਰੋਪ ਲੱਗਿਆ ਸੀ। ਉਹਨਾਂ ਦੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਜ਼ਬਰਦਸਤੀ ਉਹਨਾਂ ਦੇ ਕੋਲੋਂ ਜੁਰਮ ਕਬੂਲ ਕਰਨ ਦੀ ਇੱਕ ਗੱਲ ਸਾਹਮਣੇ ਨਿਕਲ ਕੇ ਆਈ ਹੈ। ਆਮ ਤੌਰ ਤੇ ਇਹੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਜਾਵੇਗੀ, ਲੇਕਿਨ ਜਦ ਉਹਨਾਂ ਨੇ ਕਿਹਾ ਕਿ ਸਾਡਾ ਪੱਖ ਵੀ ਸੁਣ ਲਵੋ ਤਾਂ ਅਕਾਲ ਤਖਤ ਤੋਂ ਗਿਆਨੀ ਰਘਵੀਰ ਸਿੰਘ ਜੀ ਨੇ ਕਿਹਾ ਕਿ ਚਲੇ ਜਾਓ ਤੁਸੀਂ।
ਹੁਣ ਇੱਕ ਸਵਾਲ ਉੱਠਦਾ ਹੈ, ਮੈਂ ਕਿਉਂ ਇਹ ਕਿਤਾਬਾਂ ਦੱਸੀਆਂ ਸਨ? ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਕਿਤਾਬਾਂ ਦੱਸਣ ਦਾ ਮੇਰਾ ਮਕਸਦ ਹੈ ਗਿਆਨੀ ਰਘਬੀਰ ਸਿੰਘ ਜੀ ਦੀ ਜਨਵਰੀ ਵੀਹ ਸੌ ਚੌਵੀ ਦੀ ਜੰਮੂ ਫੇਰੀ। ਜੰਮੂ ਫੇਰੀ ਦੇ ਦੌਰਾਨ ਗਿਆਨੀ ਰਘਬੀਰ ਸਿੰਘ ਜੀ ਨੇ ਜੰਮੂ ਦੇ ਡਿਗਿਆਣਾ ਆਸ਼ਰਮ ਗੁਰਦੁਆਰਾ ਸਾਹਿਬ ਵਿੱਚ ਤਕਰੀਰ ਕੀਤੀ ਸੀ। ਉਸ ਦੇ ਵਿੱਚ ਉਹਨਾਂ ਨੇ ਉਸੇ ਡੇਰਾ ਨੰਗਾਲੀ ਸਾਹਿਬ ਦਾ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਭਾਈ ਫੇਰੂ ਸਿੰਘ ਜੀ ਦੀ ਗੱਲ ਚੱਲੀ। ਹੁਣ ਭਾਈ ਫੇਰੂ ਸਿੰਘ ਜੀ ਕੌਣ ਸਨ, ਇਹ ਗਿਆਨੀ ਰਘਬੀਰ ਸਿੰਘ ਜੀ ਨੇ ਉੱਥੇ ਦੱਸਿਆ ਕਿ ਇਹ ਜੋ ਗੱਦੀ, ਜੋ ਡੇਰਾ ਨੰਗਾਲੀ ਸਾਹਿਬ ਦੀ ਗੱਦੀ ਹੈ, ਇਹ ਭਾਈ ਫੇਰੂ ਸਿੰਘ ਜੀ ਤੋਂ ਚਲਦੀ ਆ ਰਹੀ ਹੈ। ਲੇਕਿਨ ਅਫਸੋਸ ਦੀ ਗੱਲ ਤਾਂ ਉਸ ਵੇਲੇ ਹੋਈ ਜਦੋਂ ਗਿਆਨੀ ਰਘਬੀਰ ਸਿੰਘ ਜੀ ਨੇ ਭਾਈ ਫੇਰੂ ਸਿੰਘ, ਜਿਹੜੇ ਕਿ ਮੁਖੀ ਪਹਿਲੇ ਡੇਰਾ ਨੰਗਾਲੀ ਸਾਹਿਬ ਦੀ ਜਿਹੜੀ ਗੱਦੀ ਚਲਦੀ ਆ ਰਹੀ ਹੈ ਕਿਹਾ ਜਾਂਦਾ ਹੈ, ਉਸ ਦੇ ਮੁਖੀ ਸਨ, ਉਹਨਾਂ ਦੀ ਬਜਾਏ ਭਾਈ ਸੰਗਤ ਜੀ ਦੀ, ਜਿਨ੍ਹਾਂ ਦਾ ਬਾਅਦ ਦੇ ਵਿੱਚ ਨਾਮ ਭਾਈ ਫੇਰੂ ਜੀ ਪਿਆ, ਜਿਨ੍ਹਾਂ ਨੇ ਗੁਰੂ ਹਰ ਰਾਏ ਸਾਹਿਬ ਜੀ ਦੇ ਸਮੇਂ ਤੋਂ ਸੇਵਾਵਾਂ ਸ਼ੁਰੂ ਕੀਤੀਆਂ ਸੀ ਅਤੇ ਮਸੰਦ ਵਜੋਂ ਥਾਪੇ ਗਏ ਸਨ। ਭਾਈ ਫੇਰੂ ਸਿੰਘ ਜੀ ਉਹ ਅਲੱਗ ਸਨ ਤੇ ਇਹ ਭਾਈ ਫੇਰੂ ਸਿੰਘ ਜੀ ਇਹ ਅਲੱਗ ਹਨ। ਮਗਰ ਅਫਸੋਸ ਕਿ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੀ ਹੋਈ ਕੋਈ ਵੀ ਸੰਗਤ ਗਿਆਨੀ ਰਘਬੀਰ ਸਿੰਘ ਜੀ ਨੂੰ ਇਹ ਨਾ ਦੱਸ ਸਕੀ ਕਿ ਤੁਸੀਂ ਜਿਸ ਭਾਈ ਫੇਰੂ ਜੀ ਦੀ ਗੱਲ ਕਰ ਰਹੇ ਹੋ ਉਹ ਭਾਈ ਫੇਰੂ ਜੀ ਅਲੱਗ ਨੇ ਤੇ ਇਸ ਡੇਰੇ ਦੇ ਜਿਹੜੇ ਪਹਿਲੇ ਮੁਖੀ ਭਾਈ ਫੇਰੂ ਸਿੰਘ ਜੀ ਉਹ ਅਲੱਗ ਨੇ। ਤੁਸੀਂ ਗੱਲ ਕੀਤੀ ਭਾਈ ਸੰਗਤ ਜੀ ਦੀ, ਜਿਨ੍ਹਾਂ ਦਾ ਨਾਮ ਬਾਅਦ ਦੇ ਵਿੱਚ ਭਾਈ ਫੇਰੂ ਜੀ ਪਿਆ, ਲੇਕਿਨ ਜੋ ਇਹ ਭਾਈ ਫੇਰੂ ਸਿੰਘ ਜੀ ਸਨ, ਇਹਨਾਂ ਦਾ ਨਾਮ ਬਚਪਨ ਤੋਂ ਹੀ ਫੇਰੂ ਸੀ। ਪਹਿਲਾਂ ਸੁਣਦੇ ਹਾਂ ਕਿ ਗਿਆਨੀ ਰਘਬੀਰ ਸਿੰਘ ਜੀ ਨੇ ਉਸ ਸਮੇਂ ਯਾਨੀ ਕਿ ਜਨਵਰੀ ਵੀਹ ਸੌ ਚੌਵੀ ਦੇ ਵਿੱਚ ਕੀ ਕੀ ਆਪਣੀ ਤਕਰੀਰ ਦੇ ਵਿੱਚ ਕਿਹਾ ਸੀ, ਤੇ ਉਸ ਤੋਂ ਬਾਅਦ ਤੁਹਾਡੀ ਤੁਹਾਨੂੰ ਮੈਂ ਇਹਨਾਂ ਕਿਤਾਬਾਂ ਦਾ ਹਵਾਲਾ ਦੇ ਕੇ ਦੱਸਾਂਗਾ ਕਿ ਉਹਨਾਂ ਨੇ ਕੀ ਗਲਤ ਕਿਹਾ ਸੀ, ਤੇ ਫਿਰ ਸੰਗਤ ਜਿਹੜੀ ਹੈ ਉਹ ਫੈਸਲਾ ਕਰੇਗੀ ਕਿ ਇਸ ਵੀਡੀਓ ਦੇ ਵਿੱਚ ਕਮੈਂਟਸ ਦੇ ਰਾਹੀਂ ਅਤੇ ਆਪਣੀ ਤੁਸੀਂ ਰਾਏ ਦੇਣੀ ਹੈ।
ਔਰ ਜੋ ਭਾਈ ਫੇਰੂ ਜੀ ਦੀ ਗੱਦੀ ਚੱਲਦੀ ਹੈ, ਜਿਸ ਦੇ ਗੱਦੀ ਨਸ਼ੀਨ ਇਸ ਵੇਲੇ ਸਤਿਕਾਰਯੋਗ ਮਹੰਤ ਮਨਜੀਤ ਸਿੰਘ ਜੀ ਨੇ, ਜੋ ਸਤਿਗੁਰਾਂ ਦੀ ਤਾਬਿਆ ਵਿੱਚ ਜੁੜੇ ਹੋਏ ਚਵਰ ਸਾਹਿਬ ਦੀ ਸੇਵਾ ਨਿਭਾ ਰਹੇ ਨੇ। ਔਰ ਮੈਂ ਜ਼ਿਕਰ ਆਪ ਜੀ ਦੇ ਨਾਲ ਜ਼ਰੂਰ ਕਰਨਾ ਚਾਹੁੰਦਾ ਹਾਂ ਇਸ ਗੱਦੀ ਦਾ ਸੰਬੰਧ ਕੀਰਤਪੁਰ ਸਾਹਿਬ ਨਾਲ ਹੈ। ਸ਼ਾਇਦ ਆਪ ਜੀ ਸਾਰੇ ਇਤਿਹਾਸ ਜਾਣਦੇ ਹੋ, ਪਰ ਫਿਰ ਵੀ ਜਦ ਭਾਈ ਸਾਹਿਬ ਜੀ ਨੇ ਬੋਲਿਆ ਤੇ ਮੇਰਾ ਮਨ ਕੀਤਾ ਕਿ ਮੈਂ ਤੁਹਾਡੇ ਨਾਲ ਉਹ ਇਤਿਹਾਸ ਸਾਂਝਾ ਜ਼ਰੂਰ ਕਰਾਂ ਕਿ ਇਹ ਜਿਹੜੀ ਗੱਦੀ ਹੈ ਭਾਈ ਫੇਰੂ ਜੀ ਦੀ, ਇਹ ਕੋਈ ਆਮ ਗੱਦੀ ਨਹੀਂ। ਇਸ ਗੱਦੀ ਨੂੰ ਭਾਈ ਫੇਰੂ ਜੀ ਨੂੰ ਸਤਿਗੁਰਾਂ ਦੇ ਦਰ ਤੋਂ ਬਹੁਤ ਵੱਡੀਆਂ ਬਖਸ਼ਿਸ਼ਾਂ ਪ੍ਰਾਪਤ ਹੋਈਆਂ ਨੇ, ਬਹੁਤ ਵੱਡੀਆਂ ਬਖਸ਼ਿਸ਼ਾਂ। ਕੀਰਤਪੁਰ ਸਾਹਿਬ ਦੀ ਧਰਤੀ ਹੈ, ਗੁਰੂ ਹਰਰਾਏ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਨੇ ਔਰ ਗੁਰੂ ਕੇ ਸਿੱਖ ਸਤਿਗੁਰਾਂ ਦੇ ਖੇਤਾਂ ਵਿੱਚ ਸੇਵਾ ਕਰ ਰਹੇ ਨੇ, ਖੇਤੀ ਦੀ ਸੇਵਾ। ਦੁਪਹਿਰ ਦਾ ਪ੍ਰਸ਼ਾਦਾ ਆਇਆ ਔਰ ਭਾਈ ਭਗਤਾ ਜੀ ਦੇ ਵੰਸ਼ ਵਿੱਚੋਂ ਬਾਬਾ ਜੀਵਨ ਜੀਵਨ ਜੀ ਉਹ ਸੇਵਾਵਾਂ ਨਿਭਾ ਰਹੇ ਸਨ। ਸੇਵਾ ਕਰਦਿਆਂ ਕਰਦਿਆਂ, ਕੰਮ ਕਰਦਿਆਂ ਕਰਦਿਆਂ ਪ੍ਰਸ਼ਾਦਾ ਛਕਣ ਲੱਗਿਆਂ ਮਨ ਵਿੱਚ ਆਈ ਕਿ ਜੇ ਕਿਤੇ ਪ੍ਰਸ਼ਾਦੇ ਦੇ ਨਾਲ ਅੱਜ ਦੇਸੀ ਘਿਓ ਮਿਲ ਜਾਂਦਾ ਤੇ ਸੇਵਾ ਕਰਨ ਦੀ ਸਮਰੱਥਾ ਵੀ ਵੱਧ ਜਾਂਦੀ ਤੇ ਆਨੰਦ ਵੀ ਆ ਜਾਂਦਾ। ਕਲਾ ਗੁਰੂ ਨੇ ਕੀ ਵਰਤਾਈ, ਕੋਲੋਂ ਦੀ ਇੱਕ ਘਿਓ ਵੇਚਣ ਵਾਲਾ ਲੰਘ ਰਿਹਾ, ਜਿਹੜਾ ਗਲੀਆਂ 'ਚ ਘਿਓ ਦੇ ਕੁੱਪੇ ਲੈ ਕੇ ਘਿਓ ਵੇਚਦਾ ਹੈ, ਲੂਣ, ਮਿਰਚ, ਹਲਦੀ, ਮਸਾਲੇ ਆਦਿਕ ਵੇਚਦਾ ਹੈ। ਕੰਨਾਂ ਵਿੱਚ ਆਵਾਜ਼ ਪਈ, ਘਿਓ ਲੈ ਲਓ, ਲੂਣ ਮਿਰਚ ਲੈ ਲਓ, ਹਲਦੀ ਮਸਾਲੇ ਲੈ ਲਓ। ਤੋ ਭਾਈ ਸਾਹਿਬ ਜੀ ਹੋਰਾਂ ਸੋਚਿਆ ਕਿ ਅੱਜ ਸੇਵਾਦਾਰ ਕਹਿ ਰਹੇ ਸਨ ਕਿ ਜੇਕਰ ਪ੍ਰਸ਼ਾਦੇ ਦੇ ਨਾਲ ਘਿਓ ਹੁੰਦਾ ਤੇ ਆਨੰਦ ਵੀ ਆਉਂਦਾ ਤੇ ਸਰੀਰਕ ਸਮਰੱਥਾ ਵੀ ਵੱਧ ਜਾਂਦੀ। ਘਿਓ ਵਾਲੇ ਨੂੰ ਆਵਾਜ਼ ਦਿੱਤੀ, ਕਹਿਣ ਲੱਗੇ, ਭਾਈ ਮੈਂ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਦਾ ਸੇਵਾਦਾਰ ਹਾਂ ਔਰ ਇਹ ਜਿਹੜੇ ਖੇਤਾਂ 'ਚ ਸੇਵਾ ਕਰ ਰਹੇ ਨੇ ਇਹ ਗੁਰੂ ਹਰਰਾਏ ਸਾਹਿਬ ਜੀ ਦੇ ਸੇਵਾਦਾਰ ਨੇ, ਇਹਨਾਂ ਨੇ ਪ੍ਰਸ਼ਾਦੇ ਦੇ ਨਾਲ ਘਿਓ ਛਕਣਾ, ਤੂੰ ਥੋੜਾ ਥੋੜਾ ਘਿਓ ਇਹਨਾਂ ਨੂੰ ਪ੍ਰਸ਼ਾਦੇ ਦੇ ਨਾਲ ਛਕਾ ਦੇ ਤੇ ਕੱਲ ਇਸੇ ਵੇਲੇ ਇੱਥੋਂ ਆ ਕੇ ਤੇ ਆਪਣੀ ਘਿਓ ਦੀ ਮਾਇਆ ਮੇਰੇ ਕੋਲ ਲੈ ਲਈ, ਪੈਸੇ ਲੈ ਲਈ। ਉਹ ਘਿਓ ਵਾਲੇ ਨੇ, ਜਿਸ ਦਾ ਨਾਮ ਇਤਿਹਾਸ ਨੇ ਲਿਖਿਆ ਹੈ ਭਾਈ ਸੰਗਤ, ਥੋੜਾ ਥੋੜਾ ਘਿਓ ਸੇਵਾਦਾਰ ਜੋ ਪ੍ਰਸ਼ਾਦਾ ਛਕ ਰਹੇ ਸਨ ਉਹਨਾਂ ਨੂੰ ਦਿੱਤਾ ਔਰ ਘਿਓ ਵਾਲਾ ਕੁੱਪਾ ਆਪਣਾ ਜੋ ਛਾਬਾ ਸੀ ਉਹਦੇ ਉੱਤੇ ਰੱਖ ਕੇ ਜਦੋਂ ਤੁਰਨ ਲੱਗੇ ਤੇ ਉਸ ਭਾਈ ਜੋ ਭਗਤਾ ਜੀ ਦੇ ਵੰਸ਼ ਵਿੱਚੋਂ ਸਨ, ਉਹਨਾਂ ਅਸੀਸ ਦਿੱਤੀ ਕਿ ਗੁਰੂ ਕੇ ਸਿੱਖਾਂ ਨੂੰ ਘਿਓ ਖਵਾਉਣ ਵਾਲਿਆ ਤੇਰੇ ਕੁੱਪੇ ਕਦੇ ਊਣੇ ਨਾ ਹੋਣ। ਉਸ ਸਿੱਖ ਦੀ ਸ਼ਰਧਾ ਬਣ ਗਈ ਭਾਈ ਸੰਗਤ ਕਿ ਗੁਰੂ ਕੇ ਸਿੱਖ ਨੇ ਕਿਹਾ ਸੀ ਤੇਰੇ ਕੁੱਪੇ ਕਦੇ ਨਾ ਊਣੇ ਹੋਣ, ਤੇ ਗੁਰੂ ਕੇ ਸਿੱਖ ਦੇ ਬਚਨਾਂ ਵਿੱਚ ਤਾਕਤ ਹੈ, ਮੇਰਾ ਤੇ ਕੁੱਪਾ ਘਿਓ ਨਾਲ ਨੱਕਾ ਨੱਕ ਭਰਿਆ ਹੋਇਆ, ਖਾਲੀ ਹੋਇਆ ਹੀ ਨਹੀਂ। ਵਾਪਸ ਜਾ ਕੇ ਬਾਬਾ ਜੀ ਨੂੰ ਕਹਿਣ ਲੱਗੇ ਕਿ ਬਾਬਾ ਜੀ, ਮੈਨੂੰ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਕੋਲ ਲੈ ਚੱਲੋ, ਮੈਂ ਗੁਰੂ ਕੇ ਚਰਨਾਂ ਦਾ ਸਿੱਖ ਬਣਨਾ ਹੈ। ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਪਹੁੰਚੇ। ਸਤਿਗੁਰਾਂ ਨੇ ਪੁੱਛਿਆ, ਭਾਈ ਤੇਰਾ ਨਾਮ ਕੀ ਹੈ? ਕਹਿੰਦੇ ਸੰਗਤ। ਕਹਿੰਦੇ ਕਰਦਾ ਕੀ ਹੈ? ਕਹਿੰਦਾ ਜੀ ਫੇਰੀ ਲਾਉਣਾ। ਤੇ ਮਹਾਰਾਜ ਨੇ ਨਾਮ ਰੱਖ ਦਿੱਤਾ ਭਾਈ ਫੇਰੂ, ਔਰ ਇਹ ਗੱਲ ਕਹਿ ਦਿੱਤੀ ਕਿ ਭਾਈ ਫੇਰੂ ਖੀਸਾ ਮੇਰਾ ਤੇ ਹੱਥ ਤੇਰਾ।
ਬੋਲੇ ਸੋ ਨਿਹਾਲ।
ਕਹਿੰਦੇ ਖੀਸਾ ਮੇਰਾ ਤੇ ਹੱਥ ਤੇਰਾ। ਭਾਈ ਸੰਗਤ ਨੇ ਸੇਵਾ ਕਰਨੀ ਆਰੰਭ ਕੀਤੀ, ਇੱਕ ਧਰਮ ਦੀ ਕਿਰਤ ਵੀ ਨਾਲ ਨਾਲ ਕਰਦੇ ਰਹਿਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਸਮਾਂ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸੇਵਾ ਤੋਂ ਪ੍ਰਸੰਨ ਹੋ ਕੇ ਕਹਿ ਦਿੱਤਾ, ਭਾਈ ਫੇਰੂ ਖੀਸਾ ਵੀ ਤੇਰਾ ਤੇ ਹੱਥ ਵੀ ਤੇਰਾ।
ਬੋਲੇ ਸੋ ਨਿਹਾਲ।
ਤੇ ਦਸਮ ਪਾਤਸ਼ਾਹ ਦਾ ਸਮਾਂ ਆਇਆ। ਦਸਮ ਪਾਤਸ਼ਾਹ ਤਖਤ ਤੇ ਬਿਰਾਜਮਾਨ ਸਨ। ਇੱਕ ਦਿਨ ਆਪਣੇ ਦੀਵਾਨ ਨੂੰ ਕਹਿਣ ਲੱਗੇ ਕਿ ਦੀਵਾਨ ਜੀ, ਜਿਹੜੇ ਮਸੰਦ ਆਪਾਂ ਉਗਰਾਹੀ ਕਰਨ ਵਾਸਤੇ ਬਾਹਰ ਮਸੰਦ ਥਾਪੇ ਹੋਏ ਨੇ, ਸਾਰੇ ਮਸੰਦਾਂ ਦੀ ਉਗਰਾਹੀ ਕਾਰ ਭੇਟਾ ਆ ਰਹੀ ਹੈ ਕਿ ਨਹੀਂ? ਤੇ ਦੀਵਾਨ ਜੀ ਨੇ ਵਹੀ ਖਾਤਾ ਵੇਖਿਆ, ਕਹਿੰਦੇ ਸਾਰਿਆਂ ਦੀ ਕਾਰ ਭੇਟਾ ਉਗਰਾਹੀ ਆ ਰਹੀ ਹੈ, ਪਰ ਭਾਈ ਫੇਰੂ ਦੀ ਕਾਰ ਭੇਟਾ ਨਹੀਂ ਆ ਰਹੀ। ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਮੁਸ਼ਕਾਂ ਬੰਨ੍ਹ ਕੇ ਲੈ ਕੇ ਆਓ, ਸਾਡੇ ਹਜ਼ੂਰ ਪੇਸ਼ ਕਰੋ। ਜਦੋਂ ਸਿੱਖ ਉਹਨਾਂ ਦੇ ਡੇਰੇ ਤੇ ਗਏ ਨਾ, ਤੇ ਜਾ ਕੇ ਕੀ ਵੇਖਿਆ ਕਿ ਭਾਈ ਫੇਰੂ ਜੀ ਲੰਗਰ ਦੇ ਜੂਠੇ ਭਾਂਡਿਆਂ ਵਿੱਚ ਬੈਠੇ ਹੋਏ ਬਰਤਨ ਸਾਫ਼ ਕਰ ਰਹੇ ਸਨ, ਲੰਗਰ ਦੇ ਭਾਂਡੇ ਸਾਫ਼ ਕਰ ਰਹੇ। ਸਿੱਖ ਜਾ ਕੇ ਖੜ ਗਏ, ਗੁਰੂ ਕਾ ਹੁਕਮ ਵੀ ਸੀ। ਭਾਈ ਫੇਰੂ ਕਹਿਣ ਲੱਗੇ, ਗੁਰੂ ਕੇ ਸਿੱਖੋ ਕਿੱਥੋਂ ਆਏ ਹੋ? ਕਹਿੰਦੇ ਜੀ ਅਨੰਦਪੁਰ ਸਾਹਿਬ ਤੋਂ। ਕੀ ਸੇਵਾ ਕਰਾਂ? ਕਹਿੰਦੇ ਭਾਈ ਫੇਰੂ ਜੀ, ਅਸੀਂ ਸੇਵਾ ਕਰਾਉਣ ਨਹੀਂ ਆਏ, ਤੁਹਾਨੂੰ ਬੰਨ੍ਹ ਕੇ ਗੁਰੂ ਦੇ ਪੇਸ਼ ਕਰਨਾ ਹੈ। ਆਪਣੇ ਹੱਥ ਅੱਗੇ ਕਰ ਦਿੱਤੇ।
ਕਹਿੰਦੇ ਬੰਨ੍ਹ ਲਓ ਮੇਰੇ ਹੱਥ, ਬੰਨ੍ਹ ਲਓ ਮੇਰੀਆਂ ਮੁਸ਼ਕਾਂ, ਮੇਰਾ ਨਿਸ਼ਚਾ ਹੈ ਕਿ ਜਿਹਦੀਆਂ ਬਾਹਾਂ ਗੁਰੂ ਬੰਨ੍ਹ ਲੈ ਉਹਦੀਆਂ ਬਾਹਾਂ ਫਿਰ ਜੰਮ ਨਹੀਂ ਬੰਨ੍ਹਦਾ। ਜਿਸ ਦੀਆਂ ਬਾਹਾਂ ਗੁਰੂ ਬੰਨ੍ਹ ਲੈ ਉਸ ਦੀਆਂ ਬਾਹਾਂ ਫਿਰ ਜੰਮ ਨਹੀਂ ਬੰਨ੍ਹ ਸਕਦਾ। ਪੇਸ਼ ਕੀਤਾ ਗਿਆ ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚ। ਸਤਿਗੁਰਾਂ ਨੇ ਨੇਤਰ ਬੰਦ ਕੀਤੇ। ਕੁਝ ਸਮੇਂ ਬਾਅਦ ਫੇਰ ਨੇਤਰ ਖੋਲ੍ਹੇ। ਕਹਿਣ ਲੱਗੇ, ਜੀ ਭਾਈ ਫੇਰੂ ਦੇ ਹੱਥ ਖੋਲ੍ਹ ਦਿਓ। ਭਾਈ ਫੇਰੂ ਦੇ ਹੱਥ ਖੋਲ੍ਹ ਦਿੱਤੇ ਗਏ, ਪਰ ਭਾਈ ਫੇਰੂ ਨੇ ਆਪਣੀ ਦਾੜ੍ਹੀ ਆਪਣੇ ਹੱਥ ਵਿੱਚ ਫੜ ਲਈ, ਦੋਨਾਂ ਹੱਥਾਂ ਨਾਲ ਦਾੜ੍ਹੀ ਫੜ ਲਈ। ਕਲਗੀਧਰ ਪਾਤਸ਼ਾਹ ਦੀਵਾਨ ਨੂੰ ਕਹਿਣ ਲੱਗੇ, ਦੀਵਾਨ ਜੀ, ਭਾਈ ਫੇਰੂ ਦਾ ਲੇਖਾ ਸੰਸਾਰੀ ਵਹੀ ਵਿੱਚੋਂ ਨਹੀਂ ਮਿਲਣਾ, ਭਾਈ ਫੇਰੂ ਦਾ ਲੇਖਾ ਸਾਡੇ ਦਿਲ ਦੀ ਵਹੀ ਤੇ ਲਿਖਿਆ ਹੋਇਆ ਹੈ। ਇਹ ਕਲਗੀਧਰ ਪਾਤਸ਼ਾਹ ਦੇ ਬਚਨ ਸਨ। ਔਰ ਅਸੀਸ ਦਿੱਤੀ, ਭਾਈ ਫੇਰੂ ਤੇਰੀ ਸੁੱਚੀ ਦਾੜ੍ਹੀ, ਭਾਈ ਫੇਰੂ ਤੇਰੀ ਸੇਵਾ ਗਾੜ੍ਹੀ, ਭਾਈ ਫੇਰੂ ਜਗ ਤੁਲਹਾ ਭਾਰੀ, ਭਾਈ ਫੇਰੂ ਤੇਰੇ ਤੋਂ ਗੁਰੂ ਬਲਿਹਾਰੀ। ਔਰ ਭਾਈ ਫੇਰੂ ਕਹਿੰਦੇ, ਮੇਰੇ ਸਾਈਆਂ ਸਾਨੂੰ ਤੇਰੀ ਬਾਣੀ, ਤੇਰੇ ਬਿਨਾਂ ਅਸੀਂ ਹੋਰ ਨਾ ਡਿੱਠਾ, ਅਸੀਂ ਢੂੰਡੀ ਬਾਣੀ ਬਾਣੀ। ਫੇਰੂ ਵਾਰੀ ਗੁਰੂ ਤੋਂ ਵਾਰੀ ਤੇ ਭਲੀ ਬਣੀ। ਗੁਰਮੁਖੋ, ਇਹ ਉਸ ਭਾਈ ਫੇਰੂ ਦੀ ਗੱਦੀ ਹੈ, ਜਿਸ ਪਵਿੱਤਰ ਗੱਦੀ ਦੀ ਸੇਵਾ ਸਤਿਕਾਰਯੋਗ ਮਹੰਤ ਸਾਹਿਬ ਨਿਭਾ ਰਹੇ ਨੇ।
ਤਾਂ ਤੁਸੀਂ ਦੇਖਿਆ ਕਿ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਆਪਣੀ ਇਸ ਵੀਡੀਓ ਦੇ ਵਿੱਚ ਭਾਈ ਸੰਗਤੀਆ ਜੀ ਦੀ ਗੱਲ ਕੀਤੀ, ਨਾ ਕਿ ਭਾਈ ਫੇਰੂ ਜੀ, ਜਿਨ੍ਹਾਂ ਦਾ ਇਤਿਹਾਸ ਇਸ ਡੇਰੇ ਦੇ ਨਾਲ ਜੁੜਿਆ ਹੋਇਆ। ਹੁਣ ਮੈਂ ਤੁਹਾਨੂੰ ਕੁਝ ਕਿਤਾਬਾਂ ਦੱਸਾਂਗਾ। ਇੱਕ ਕਿਤਾਬ ਹੈ ਗੁੱਝੇ ਹੀਰੇ। ਇਹ ਕਿਤਾਬ ਡੇਰਾ ਨੰਗਾਲੀ ਸਾਹਿਬ ਦੇ ਮਹਾਂਪੁਰਸ਼ਾਂ ਦੀ ਜੀਵਨ ਇਤਿਹਾਸ, ਜੋ ਕਿ ਕਾਵਿ ਰਚਨਾਵਾਂ ਦੇ ਵਿੱਚ ਲਿਖਿਆ ਗਿਆ ਹੈ। ਇਹ ਕਿਤਾਬ ਜਿਹੜੀ ਹੈ, ਇਸ ਦੀ ਜਿਹੜਾ ਲੇਖਕ ਹਨ ਉਹ ਹਨ ਗਿਆਨੀ ਬੁੱਧ ਸਿੰਘ ਜੀ, ਅਤੇ ਤੁਹਾਨੂੰ ਦੱਸ ਦਈਏ ਕਿ ਸੰਪਾਦਕ ਹਨ ਜਿਹੜੇ ਸੰਪਾਦਕ ਬਚਨ ਸਿੰਘ ਪਰਦੇਸੀ। ਮੈਂ ਨਾਲ ਦੇ ਨਾਲ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਤੁਹਾਨੂੰ ਪੂਰੀ ਔਥੈਂਟਿਸਿਟੀ ਦੇ ਦੇਵਾਂ। ਹੁਣ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਜੋ ਭਾਈ ਫੇਰੂ ਜੀ ਦੱਸੇ ਗਏ ਹਨ ਉਹ ਕਿਸ ਇਲਾਕੇ ਦੇ ਸਨ। ਮੈਂ ਨਾਲ ਦੇ ਨਾਲ ਤੁਹਾਨੂੰ ਦੱਸ ਦਿਆਂ, ਜੋ ਭਾਈ ਸੰਗਤ ਜੀ ਸਨ, ਜਿਨ੍ਹਾਂ ਦਾ ਨਾਮ ਬਾਅਦ ਦੇ ਵਿੱਚ ਭਾਈ ਫੇਰੂ ਜੀ ਪਿਆ ਅਤੇ ਮਸੰਦ ਵਜੋਂ ਥਾਪੇ ਗਏ, ਉਹ ਭਾਈ ਸੰਗਤ ਜੀ ਜਿਹੜੇ ਸਨ, ਉਹਨਾਂ ਦਾ ਪੀਰੀਅਡ ਜਿਹੜਾ ਸੀ ਉਹ ਸੀਗਾ ਸੋਲਾਂ ਸੌ ਚਾਲੀ ਤੋਂ ਲੈ ਕਰਕੇ ਸਤਾਰਾਂ ਸੌ ਛੇ ਤੱਕ। ਮਗਰ ਜਿਹੜੇ ਭਾਈ ਫੇਰੂ ਸਿੰਘ ਜੀ, ਜਿਨ੍ਹਾਂ ਦਾ ਸੰਬੰਧ ਡੇਰਾ ਨੰਗਾਲੀ ਸਾਹਿਬ ਦੇ ਨਾਲ ਹੈ, ਉਹਨਾਂ ਦਾ ਪੀਰੀਅਡ ਸੀਗਾ ਗਿਆਰਾਂ ਸੋਲਾਂ ਸੌ ਛੱਤੀ ਤੋਂ ਲੈ ਕਰਕੇ ਸਤਾਰਾਂ ਸੌ ਗਿਆਰਾਂ ਤੱਕ। ਇਹ ਉਹਨਾਂ ਦੀ ਤਸਵੀਰ ਵੀ ਇਸ ਕਿਤਾਬ ਦੇ ਵਿੱਚ ਛਪੀ ਹੈ। ਇਹ ਕਿਤਾਬ ਜਿਹੜੀ ਹੈ ਇਹ ਤਾਂ ਖੈਰ ਥੋੜਾ ਨਵੀਂ ਹੈ, ਯਾਨੀ ਕਿ ਕੁਝ ਕੁ ਸਾਲ ਪੁਰਾਣੀ ਹੈ, ਵੀਹ ਵੀਹ ਕੁ ਸਾਲ ਪੁਰਾਣੀ। ਲੇਕਿਨ ਇੱਕ ਹੋਰ ਕਿਤਾਬ ਹੈ ਮੇਰੇ ਕੋਲ, ਇਹਦਾ ਮੇਨ ਪੇਜ ਨਹੀਂ ਹੈ ਕਿਉਂਕਿ ਪੁਰਾਣੀ ਕਿਤਾਬ ਹੈ, ਮੈਨੂੰ ਜੋ ਮਿਲੀ ਹੈ। ਇਹਦੇ ਵਿੱਚ ਇਸ ਕਿਤਾਬ ਦਾ ਨਾਮ ਹੈ ਸੰਤ ਰਤਨਮਾਲਾ। ਇਸ ਕਿਤਾਬ ਦੇ ਵਿੱਚ ਜੋ ਗਿਆਨੀ ਤਾਰਾ ਸਿੰਘ ਸ਼ਾਂਤ ਵੱਲੋਂ ਇਹ ਕਿਤਾਬ ਲਿਖੀ ਗਈ, ਇਹਨਾਂ ਦੀ ਇਸ ਦੇ ਵਿੱਚ ਜੋ ਲਿਖਤ ਹੈ ਉਹਦੇ ਮੁਤਾਬਕ ਇਹਨਾਂ ਨੇ ਕਿਹਾ ਹੈ ਕਿ ਇਸ ਕਿਤਾਬ ਨੂੰ ਮੈਂ ਉੱਨੀ ਸੌ ਚੌਂਹਠ ਦੇ ਵਿੱਚ ਇਹਦਾ ਡਾਟਾ ਇਕੱਠਾ ਕੀਤਾ ਔਰ ਪੈਂਹਠ ਔਰ ਛਿਆਹਠ ਦੇ ਵਿੱਚ ਮੈਂ ਇਸ ਨੂੰ ਲਿਖਣਾ ਸ਼ੁਰੂ ਕੀਤਾ ਔਰ ਉੱਨੀ ਸੌ ਤਿਹੱਤਰ ਦੇ ਵਿੱਚ ਜਾ ਕੇ ਇਹ ਕਿਤਾਬ ਛਪਦੀ ਹੈ। ਇਹ ਉਹੋ ਹੀ ਪੁਰਾਣੀ ਕਿਤਾਬ ਹੈ। ਇਸ ਕਿਤਾਬ ਦੇ ਵਿੱਚ ਵੀ ਜੋ ਭਾਈ ਫੇਰੂ ਜੀ ਦੀ ਜੀਵਨੀ ਜਿਹੜੀ ਹੈ ਉਹ ਛਪੀ ਹੋਈ ਹੈ। ਇਹ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਹਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਭਾਈ ਫੇਰੂ ਜੀ ਜਿਹੜੇ ਸਨ, ਇਹਨਾਂ ਦੇ ਪਿਤਾ ਜੀ ਦਾ ਨਾਮ ਚੌਧਰੀ ਗੁਰਦਾਸ ਮਲ ਸੀ ਔਰ ਇਹ ਰਹਿਣ ਵਾਲੇ ਜਿਹੜੇ ਕਿਹਾ ਜਾਂਦਾ ਹੈ ਕਿ ਇਹ ਪਹਾੜ ਦੇਸ਼ ਦੇ ਰਹਿਣ ਵਾਲੇ ਸਨ, ਕਿਉਂਕਿ ਪਹਾੜ ਦੇਸ਼ ਦਾ ਇੱਕ ਰਜੋਰੀਆ ਰਜੋਈਆ ਵਿਲਾ ਵਿਲੇਜ ਸੀਗਾ, ਪਿੰਡ ਸੀਗਾ, ਉੱਥੇ ਦੇ ਰਹਿਣ ਵਾਲੇ ਸਨ ਤੇ ਉੱਥੇ ਕਾਫੀ ਵਪਾਰ ਵਗੈਰਾ ਚੰਗਾ ਸੀ ਤੇ ਇਹ ਉਸ ਪਰਿਵਾਰ ਦੇ ਨਾਲੋਂ ਸੰਬੰਧ ਰੱਖਦੇ ਸਨ ਜਿਹੜੇ ਕਿ ਬਹੁਤ ਅੱਛੇ ਵਪਾਰੀ ਸਨ ਤੇ ਇਹ ਉਸ ਬਾਜ਼ਾਰ ਦੇ ਵਿੱਚ ਜਿੱਥੇ ਇਹਨਾਂ ਦਾ ਵਪਾਰ ਚੱਲਦਾ ਸੀ ਉੱਥੇ ਦੇ ਚੌਧਰੀ ਵੀ ਬਣੇ ਬਾਅਦ ਦੇ ਵਿੱਚ। ਇਹ ਭਾਈ ਫੇਰੂ ਸਿੰਘ ਜੀ ਜਿਹੜੇ ਸਨ, ਜਿਨ੍ਹਾਂ ਨੂੰ ਮੁਖੀ ਕਿਹਾ ਜਾਂਦਾ ਹੈ, ਪਹਿਲਾ ਮੁਖੀ ਇਸ ਡੇਰੇ ਦੇ ਨਾਲ ਸੰਬੰਧ ਰੱਖਦੇ ਸਨ। ਉਹ ਪਹਿਲਾ ਮੁਖੀ ਤੁਹਾਨੂੰ ਦੱਸ ਦਈਏ ਕਿ ਇਹ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਇਹਨਾਂ ਨੇ ਪ੍ਰਚਾਰ ਕੀਤਾ। ਜਿਹੜੇ ਭਾਈ ਫੇਰੂ ਜੀ ਯਾਨੀ ਭਾਈ ਸੰਗਤ ਜੀ ਸਨ, ਉਹਨਾਂ ਨੂੰ ਗੁਰੂ ਹਰ ਰਾਏ ਜੀ ਦੇ ਸਮੇਂ ਮਸੰਦ ਥਾਪਿਆ ਗਿਆ ਸੀ, ਯਾਨੀ ਪ੍ਰਚਾਰਕ ਥਾਪਿਆ ਗਿਆ ਸੀ। ਮਗਰ ਇਹ ਜੋ ਭਾਈ ਫੇਰੂ ਜੀ ਸਨ, ਇਹ ਭਾਈ ਫੇਰੂ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਇਹ ਉਹਨਾਂ ਦੇ ਦਰਸ਼ਨ ਕਰਦੇ ਹਨ, ਉਸ ਇਕੱਠ ਦੇ ਵਿੱਚ ਹੀ ਇਹ ਅੰਮ੍ਰਿਤਧਾਰੀ ਹੁੰਦੇ ਹਨ, ਅੰਮ੍ਰਿਤ ਛਕਦੇ ਹਨ, ਗੁਰੂ ਦੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲੋਂ ਅੰਮ੍ਰਿਤ ਦੀ ਦਾਤ ਲੈਂਦੇ ਹਨ। ਉਸ ਤੋਂ ਬਾਅਦ ਇਹ ਪਹਾੜ ਦੇਸ਼ ਵੱਲ ਗੁਰੂ ਗੋਬਿੰਦ ਸਿੰਘ ਜੀ ਦੇ ਕਹੇ ਅਨੁਸਾਰ ਕਿ ਤੁਸੀਂ ਹੁਣ ਪਹਾੜ ਦੇਸ਼ ਦੇ ਵਿੱਚ ਜਾ ਕੇ ਪ੍ਰਚਾਰ ਪ੍ਰਸਾਰ ਦੀ ਜਿਹੜੀ ਹੈ ਸੇਵਾ ਸਾਂਭੋ। ਇਹ ਉਹ ਸੇਵਾ ਜਿਹੜੀ ਹੈ ਇਹ ਭਾਈ ਫੇਰੂ ਸਿੰਘ ਜੀ ਨੇ ਆ ਕੇ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਕੀਤੀ, ਮੈਂ ਥੋੜ੍ਹਾ ਜਿਹਾ ਤੁਹਾਨੂੰ ਪੜ੍ਹ ਕੇ ਦੱਸ ਦੇਣਾ ਹਾਂ।
ਇਹਨਾਂ ਦੀ ਸੇਵਾ ਜਿਹੜੀ ਹੈ ਕਾਬਲ, ਪਿਸ਼ਾਵਰ, ਕੰਧਾਰ, ਬਲਖ, ਛੱਛ, ਹਜ਼ਾਰਾ, ਪਖਲੀ, ਅਟਕ, ਪੁੰਛ, ਕਸ਼ਮੀਰ, ਮੁਜ਼ੱਫਰਾਬਾਦ, ਉਹ ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ ਜਿਹੜੀ ਹੈ ਇਹਨਾਂ ਨੇ ਸੇਵਾ ਕੀਤੀ ਹੈ ਤੇ ਅਖੀਰ ਦੇ ਵਿੱਚ ਇਹ ਫਿਰ ਆਪਣੇ ਜੱਦੀ ਪਿੰਡ ਰਜੋਈਆ ਦੇ ਵਿੱਚ ਹੀ ਇਲਾਕੇ ਦੇ ਵਿੱਚ ਉਸ ਕਸਬਾ ਸੀਗਾ, ਉੱਥੇ ਆ ਕੇ ਵਸੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਮਕਸਦ ਮੇਰਾ ਇਸ ਕਰਕੇ ਸੀ ਕਿ ਗਿਆਨੀ ਰਘਬੀਰ ਸਿੰਘ ਜੀ ਇਸ ਕਿਤਾਬ ਨੂੰ ਇਸੇ ਡੇਰੇ ਦੇ ਇਸ ਭਾਈ ਮਨਜੀਤ ਸਿੰਘ ਤੋਂ ਪਹਿਲੇ ਮੁਖੀ ਭਾਈ ਬਚਿੱਤਰ ਸਿੰਘ ਜੀ ਨੇ ਐਪਰੀਸੀਏਸ਼ਨ ਲੈਟਰ ਲਿਖ ਕੇ ਵੀ ਜਿਹੜਾ ਹੈ ਉਹ ਇਸ ਦੀ ਆਥੈਂਟਿਸਿਟੀ ਦੇ ਉੱਤੇ ਮੋਹਰ ਲਗਾਈ ਹੋਈ ਹੈ। ਤੋ ਇਹ ਸਾਰਾ ਸੀਗਾ ਇਤਿਹਾਸ ਭਾਈ ਫੇਰੂ ਸਿੰਘ ਜੀ ਦਾ। ਤੁਸੀਂ ਅਕਾਲ ਤਖਤ ਦੀ ਫਸੀਲ ਤੇ ਖੜੇ ਹੋ ਕੇ ਬਹੁਤ ਸਾਰੇ ਲੋਕਾਂ ਨੂੰ ਧਾਰਮਿਕ ਸਜ਼ਾਵਾਂ ਲਾਉਂਦੇ ਹੋ ਉਹਨਾਂ ਦੀਆਂ ਗਲਤੀਆਂ ਦੇ ਉੱਤੇ। ਜੇਕਰ ਕੋਈ ਇਤਿਹਾਸ ਦੇ ਵਿੱਚ ਤੋੜ ਮੋੜ ਕਰੇ, ਚਾਹੇ ਉਹ ਜਾਣੇ ਵਿੱਚ ਹੋਵੇ ਜਾਂ ਅਣਜਾਣੇ ਵਿੱਚ ਹੋਵੇ, ਤੁਸੀਂ ਧਾਰਮਿਕ ਸਜ਼ਾਵਾਂ ਲਾਉਂਦੇ ਹੋ। ਪਿਛਲੇ ਦੋ ਦਿਨ ਪਹਿਲਾਂ ਵੀ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਧਾਰਮਿਕ ਸਜ਼ਾਵਾਂ ਲਾਈਆਂ, ਜਿਹਦੇ ਵਿੱਚ ਇੱਕ ਜੰਮੂ ਕਸ਼ਮੀਰ ਜੰਮੂ ਤੋਂ ਗਏ ਹੋਏ ਕਮੇਟੀ ਮੈਂਬਰ ਵੀ ਸਨ। ਮਗਰ ਅਫਸੋਸ ਦੀ ਗੱਲ ਉਸ ਵੇਲੇ ਹੋਈ ਕਿ ਤੁਸੀਂ ਉਹਨਾਂ ਦੇ ਪੱਖ ਸੁਣੇ ਬਗੈਰ ਹੀ ਉਹਨਾਂ ਨੂੰ ਕਿਹਾ ਕਿ ਚਲੇ ਜਾਓ। ਹੁਣ ਸਵਾਲ ਇਹ ਉੱਠਦਾ ਹੈ ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਜਿਸ ਨੂੰ ਘੋਖ ਕੇ ਇਸ ਕਿਤਾਬ ਨੂੰ ਕੱਢ ਕੇ ਮੈਂ ਸਾਰਿਆਂ ਦੇ ਸਾਹਮਣੇ ਲਿਆ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਕਿਆ ਇਸ ਇਤਿਹਾਸ ਨੂੰ ਜਨਵਰੀ ਚੌਵੀ ਦੇ ਵਿੱਚ ਗੁਰਦੁਆਰਾ ਡਿਗਿਆਣਾ ਆਸ਼ਰਮ ਵਿਖੇ ਸੁਣਾ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ? ਤੁਸੀਂ ਲੋਕਾਂ ਨੂੰ ਗਲਤ ਇਤਿਹਾਸ ਨਹੀਂ ਸੁਣਾਇਆ? ਉਸ ਭਾਈ ਫੇਰੂ ਸਿੰਘ ਜੀ ਦਾ ਇਤਿਹਾਸ ਸੁਣਾ ਗਏ ਜਿਸ ਦਾ ਇਸ ਗੱਦੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਲੇਕਿਨ ਕਿਆ ਹੁਣ ਤੁਸੀਂ ਉਸੀ ਅਕਾਲ ਤਖਤ ਦੀ ਫਸੀਲ ਦੇ ਮੂਹਰੇ ਖੜੇ ਹੋ ਕੇ ਇਸ ਚੀਜ਼ ਨੂੰ ਮੰਨੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਹੈ, ਤੁਸੀਂ ਗਲਤ ਇਤਿਹਾਸ ਜਿਹੜਾ ਹੈ ਉਹ ਸੁਣਾ ਕੇ ਗਏ, ਜਾਂ ਭਾਵੇਂ ਉਹ ਜਾਣੇ ਵਿੱਚ ਹੋਵੇ ਭਾਵੇਂ ਉਹ ਅਣਜਾਣੇ ਵਿੱਚ ਹੋਵੇ? ਤਾਂ ਗਿਆਨੀ ਰਘਬੀਰ ਸਿੰਘ ਜੀ, ਇਹ ਆਮ ਸੰਗਤ ਜਿਹੜੀ ਹੈ ਸੋਸ਼ਲ ਮੀਡੀਆ ਦੇ ਰਾਹੀਂ ਵੀ ਵੀਡੀਓ ਪਾ ਕੇ, ਪੋਸਟਾਂ ਪਾ ਕੇ ਆਪ ਜੀ ਨੂੰ ਇਹ ਸਵਾਲ ਪੁੱਛ ਰਹੀ ਹੈ ਔਰ ਇਸ ਸਵਾਲ ਦਾ ਜਵਾਬ ਦੇਣਾ ਬਣਦਾ ਹੈ, ਕਿਉਂਕਿ ਤੁਸੀਂ ਇੱਕ ਬਹੁਤ ਹੀ ਵੱਡੇ ਅਹੁਦੇ ਤੇ ਬੈਠੇ ਹੋ। ਉਸ ਅਹੁਦੇ ਤੇ ਬੈਠ ਕੇ ਜੇਕਰ ਤੁਸੀਂ ਆਪ ਹੀ ਗਲਤੀਆਂ ਕਰੋਗੇ ਤਾਂ ਫਿਰ ਆਮ ਸੰਗਤ ਨੂੰ ਤੁਸੀਂ ਗਲਤੀਆਂ ਕਰਨ ਤੇ ਕਿਵੇਂ ਸਜ਼ਾਵਾਂ ਲਾ ਸਕਦੇ ਹੋ? ਦੇਖਦੇ ਰਹੋ ਆਪਸੀ ਸਾਂਝ ਟੀਵੀ। ਇਸੇ ਤਰ੍ਹਾਂ ਦੀਆਂ ਹੋਰ ਵੀ ਰਿਪੋਰਟਾਂ, ਹੋਰ ਵੀ ਘੋਖਾਂ ਕਰਕੇ ਤੁਹਾਡੇ ਸਾਹਮਣੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।